ਕੁਝ ਵਾਅਦੇ ਕੀਤੇ ਸੀ ਸਰਕਾਰ ਨੇ ਲੋਕਾਂ ਦੇ ਨਾਲ।
90% ਵਾਅਦੇ ਜਿਹੜੇ ਆ ਉਹ ਪੂਰੇ ਹੋ ਚੁੱਕੇ ਆ।
ਜੀ।
ਉਹ 1-1 ਹਜ਼ਾਰ ਰੁਪਈਆ ਬੀਬੀਆਂ ਦਾ ਵੀ ਜਿਹੜਾ ਆ ਉਹ ਚਾਲੂ ਹੋ ਜਾਣਾ ਜੀ।
ਜੀ।
ਸਾਡੇ ਏਰੀਏ 'ਚ ਬਿਲਕੁਲ ਜ਼ੀਰੋ ਬਿੱਲ ਆ ਰਿਹਾ ਜੀ। ਲੋਕ ਨਜ਼ਾਰੇ ਲੈ ਰਹੇ ਨੇ। ਮੁਫਤ ਦਵਾਈਆਂ ਆ, ਮੁਫਤ ਟੈਸਟ ਨੇ, ਸਾਰਾ ਕੁਝ ਮੁਫਤ ਹੈ ਜੀ। ਇਹ ਬੜੀ ਵੱਡੀ ਗੱਲ ਹੈ ਕਿ ਲੋਕਾਂ ਦੇ ਪਿੰਡਾਂ 'ਚ ਕਈਆਂ ਥਾਵਾਂ ਤੇ ਇੱਕ ਨਹੀਂ ਬਣਿਆ।
ਜੀ।
ਸਾਡੇ ਸਰਦਾਰ ਬਲਦੇਵ ਸਿੰਘ ਮਿਆਦੀਆਂ ਜੀ ਨੇ ਸਾਡੇ ਏਰੀਏ 'ਚ ਦੋ ਮੁਹੱਲਾ ਕਲੀਨਿਕ ਲਿਆ ਦਿੱਤੇ। ਜਦੋਂ ਵੀ ਸਰਕਾਰ ਆਉਂਦੀ ਸੀ, ਉਹ ਸਿਰਫ 6 ਮਹੀਨੇ ਪਹਿਲਾਂ ਕੰਮ ਸ਼ੁਰੂ ਕਰਦੀ ਸੀ। ਉਦੋਂ ਦੀ ਲਗਭਗ 47 48 ਹਜ਼ਾਰ ਜਿਹੜੀਆਂ ਨੌਕਰੀਆਂ ਹੈ, ਉਹ ਉਹਨਾਂ ਬੰਦਿਆਂ ਨੂੰ ਮਿਲੀਆਂ ਜਿਹੜੇ ਯੋਗ ਸੀ ਪੜ੍ਹਾਈ ਦੇ ਨਾਲ ਤੇ ਔਰ ਕੋਈ ਰਿਸ਼ਵਤ ਦੇ ਨਾਲ ਨਹੀਂ ਮਿਲੀ।
ਜੀ। ਤੁਸੀਂ ਦੇਖ ਰਹੇ ਹੋ Aapna punjab ਤੇ ਮੈਂ ਮਲਕੀਤ ਸਿੰਘ। ਨਗਰ ਪੰਚਾਇਤ ਰਾਜਾ ਸੰਸੀ ਦੀਆਂ ਚੋਣਾਂ ਦਾ ਜਿਹੜਾ ਹੈ ਉਹ ਬਿਗਲ ਵੱਜ ਚੁੱਕਾ ਹੈ। 21 ਤਰੀਕ ਨੂੰ ਇਹ ਚੋਣਾਂ ਜਿਹੜੀਆਂ ਨੇ ਹੋਣ ਜਾ ਰਹੀਆਂ ਨੇ, ਜਿਹਦੇ ਵਿੱਚ ਸਾਰੀਆਂ ਪਾਰਟੀਆਂ ਨੇ ਆਪੋ ਆਪਣੇ ਉਮੀਦਵਾਰ ਜਿਹੜੇ ਨੇ ਉਹ ਉਤਾਰੇ ਨੇ। ਅੱਜ ਸਾਡੇ ਨਾਲ ਨੇ ਆਮ ਆਦਮੀ ਪਾਰਟੀ ਤੋਂ ਵਾਰਡ ਨੰਬਰ 13 ਤੋਂ ਜੋ ਇਲੈਕਸ਼ਨ ਲੜ ਰਹੇ ਨੇ ਦਿਆਲ ਸਿੰਘ ਜੀ, ਉਹਨਾਂ ਨਾਲ ਗੱਲਬਾਤ ਕਰਾਂਗੇ। ਦਿਆਲ ਸਿੰਘ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ।
ਤੁਹਾਡਾ ਵੀ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ ਮਲਕੀਤ ਭਾਜੀ।
ਪਹਿਲੀ ਤੇ ਗੱਲ ਕਿ ਚੋਣਾਂ ਦੇ ਇਸ ਸਮੇਂ ਦੇ ਵਿੱਚ ਜਦੋਂ ਕਿ ਸਾਰੀਆਂ ਪਾਰਟੀਆਂ ਆਪੋ ਆਪਣਾ ਪ੍ਰਚਾਰ ਕਰ ਰਹੀਆਂ ਨੇ ਤੇ ਬੜਾ ਰੁਝੇਵਾਂ ਬਹੁਤ ਜ਼ਿਆਦਾ ਹੁੰਦਾ ਹੈ, ਤੇ ਇਸ ਰੁਝੇਵੇਂ ਦੇ ਵਿੱਚ ਤੁਸੀਂ ਸਾਨੂੰ ਸਮਾਂ ਦਿੱਤਾ ਹੈ। ਪਹਿਲਾਂ ਤੇ ਸਭ ਤੋਂ ਬਹੁਤ ਬਹੁਤ ਤੁਹਾਡਾ ਧੰਨਵਾਦ ਸਮਾਂ ਦੇਣ ਲਈ। ਪਾਰਟੀ ਨੇ ਆਪ ਜੀ ਨੂੰ 13 ਨੰਬਰ ਵਾਰਡ ਤੋਂ ਜਿਹੜਾ ਹੈ ਉਹ ਆਪਣਾ ਉਮੀਦਵਾਰ ਐਲਾਨਿਆ ਆਮ ਆਦਮੀ ਪਾਰਟੀ ਨੇ। ਕੀ ਕਹਿਣਾ ਚਾਹੋਗੇ? ਪਾਰਟੀ ਦਾ ਹਲਕਾ ਇੰਚਾਰਜ ਦਾ ਜੋ ਧੰਨਵਾਦ ਹੈ ਕਿੱਦਾਂ ਕਰਦੇ ਹੋ, ਕੀ ਕਹਿੰਦੇ ਹੋ?
ਮੇਰੇ ਕੋਲ ਲਫ਼ਜ਼ ਨਹੀਂ ਹੈਗੇ ਜੀ ਸਰਦਾਰ ਬਲਦੇਵ ਸਿੰਘ ਮਿਆਦੀਆਂ ਜੀ ਦਾ ਧੰਨਵਾਦ ਕਰਨ ਲਈ। ਮੈਂ ਉਹਨਾਂ ਦਾ ਸਾਰੀ ਉਮਰ ਰਿਣੀ ਰਹਾਂਗਾ, ਜਿਹਨੂੰ ਇਸ ਨਿਮਾਣੇ ਜਿਹੇ ਬੰਦੇ ਨੂੰ ਐਡਾ ਵੱਡਾ ਮਾਣ ਬਖਸ਼ਿਆ ਇੱਕ ਕਾਉਂਸਲਰ ਬਣਨ ਦਾ। ਮੈਂ ਇੱਕ ਬਹੁਤ ਗਰੀਬ ਆਦਮੀ ਹਾਂ, ਪਰ ਮੈਨੂੰ ਜਿਹੜਾ ਆ ਉਹ ਮਿਆਦੀਆਂ ਸਾਹਿਬ ਨੇ ਬਹੁਤ ਵੱਡਾ ਮਾਣ ਦਿੱਤਾ ਆ ਤੇ ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦੀ ਹਾਂ ਤੇ ਮੈਂ ਜਿੱਤ ਕੇ ਉਹਨਾਂ ਦੇ ਨਕਸ਼ੇ ਕਦਮਾਂ ਤੇ ਚੱਲੂੰਗਾ ਕਿ ਲੋਕਾਂ ਦੀ ਸੇਵਾ ਕਰਾਂ।
ਲੱਗਦਾ ਹੈ ਕਿ ਤੁਸੀਂ ਇਸ ਚੀਜ਼ ਨੂੰ ਲੈ ਕੇ ਜੋ ਮਾਣ ਪਾਰਟੀ ਨੇ, ਜੋ ਆਮ ਆਦਮੀ ਪਾਰਟੀ ਨੇ ਹਲਕਾ ਇੰਚਾਰਜ ਸਰਦਾਰ ਬਲਦੇਵ ਸਿੰਘ ਮਿਆਦੀਆਂ ਵੱਲੋਂ ਜਿਹੜਾ ਮਾਣ ਮਿਲਿਆ ਹੈ, ਬੜਾ ਭਾਵੁਕ ਵੀ ਹੋਏ ਹੋ, ਕਿਉਂਕਿ ਇਹ ਬੜੀ ਵੱਡੀ ਗੱਲ ਹੁੰਦੀ ਹੈ ਕਿ ਗਰੀਬ ਘਰਾਂ ਦੇ ਵਿੱਚ ਜਦੋਂ ਪਾਰਟੀਆਂ, ਜਿਵੇਂ ਕਿ ਪਾਰਟੀ ਨੇ ਪਹਿਲਾਂ ਵੀ ਗਰੀਬ ਘਰਾਂ ਦੇ MLA ਬਣਾਏ ਨੇ, ਉਹਨਾਂ ਨੂੰ ਮਾਣ ਬਖਸ਼ਿਆ ਸੀ ਤੇ ਪਬਲਿਕ ਨੇ, ਸੰਗਤ ਨੇ ਵੀ, ਲੋਕਾਂ ਨੇ ਵੀ ਮਾਣ ਦਿੱਤਾ ਤੇ ਉਹ MLA ਬਣੇ। ਅੱਜ ਕੌਂਸਲਰਾਂ ਦੀ ਜਦੋਂ ਵਾਰੀ ਵਾਰੀ ਆਈ ਹੈ, ਜਿਵੇਂ ਕਿ 13 ਸੀਟਾਂ ਤੇ ਇੱਥੇ ਲੜਾਈ ਹੋਣੀ ਹੈ, ਤੇ ਆਮ ਘਰਾਂ ਦੇ ਵਿਅਕਤੀਆਂ ਨੂੰ, ਤੁਹਾਨੂੰ ਲੱਗਦਾ ਹੈ ਕਿ ਸਾਰੇ ਆਮ ਘਰਾਂ ਦੇ ਲੋੜਵੰਦ ਵਿਅਕਤੀਆਂ ਨੂੰ ਦਿੱਤਾ ਗਿਆ ਜਿਨ੍ਹਾਂ ਦੀ ਜਿਹੜੇ ਪਾਰਟੀ ਦੇ ਨਾਲ ਜੁੜੇ ਹੋਏ ਸੀ?
ਬਿਲਕੁਲ ਜੀ ਬਿਲਕੁਲ, ਜਿਹੜੀਆਂ ਟਿਕਟਾਂ ਮਿਲੀਆਂ ਨੇ, ਜਿਹੜਾ ਮਾਣ ਸਨਮਾਨ ਦਿੱਤਾ ਗਿਆ ਆ ਇਹ ਬਿਲਕੁਲ ਆਮ ਘਰਾਂ ਦੇ ਲੋਕਾਂ ਨੂੰ ਦਿੱਤਾ ਗਿਆ ਹੈ।
ਜੀ,
ਜਿੰਨੀਆਂ ਵੀ ਸੀਟਾਂ ਹੈ ਬਿਲਕੁਲ ਆਮ ਘਰਾਂ ਦੇ ਬੰਦਿਆਂ ਨੂੰ ਦਿੱਤਾ ਗਿਆ ਜੀ।
ਇਹਦੇ ਵਿੱਚ ਕੋਈ ਮਤਲਬ ਵਿਤਕਰਾ ਨਹੀਂ ਪਾਰਟੀ ਵੱਲੋਂ ਕੀਤਾ ਗਿਆ?
ਕੋਈ ਵਿਤਕਰਾ ਨਹੀਂ ਹੋਇਆ ਜੀ, ਮਿਹਨਤੀ ਵਰਕਰਾਂ ਨੂੰ ਜਿਹੜੀਆਂ ਉਹ ਟਿਕਟਾਂ ਦਿੱਤੀਆਂ।
ਜੀ।
ਹਾਂਜੀ, ਬਹੁਤ
3 ਸਾਲ ਬੀਤ ਚੁੱਕੇ ਨੇ, ਲਗਭਗ 3 ਸਾਲ ਬੀਤ ਚੁੱਕੇ ਨੇ ਤੇ 27 ਵਿੱਚ ਫਿਰ ਅਗਲੀ ਇਲੈਕਸ਼ਨ ਜਿਹੜੀ ਹੈ ਉਹ ਵਿਧਾਨ ਸਭਾ ਦੀ ਹੋਵੇਗੀ। ਤੁਹਾਨੂੰ ਪਤਾ ਹੈ 2 ਸਾਲ ਦਾ ਸਮਾਂ ਹੈ ਵਿਕਾਸ ਕਰਨ ਦਾ। ਕੀ ਕਿੰਨਾ ਕੁ ਵਿਕਾਸ ਜਿਹੜਾ ਹੁਣ ਤੱਕ ਰਾਜਾ ਸਾਂਸੀ ਦੇ ਵਿੱਚ ਹੋ ਚੁੱਕਾ ਹੈ ਤੇ ਕਿੰਨਾ ਕੁ ਵਿਕਾਸ ਲੱਗਦਾ ਹੈ ਕਿ ਤੁਹਾਨੂੰ ਜਿਹੜੀ ਵਾਰਡ ਦੇ ਵਿੱਚ ਤੁਹਾਨੂੰ ਟਿਕਟ ਮਿਲੀ ਹੈ, ਇੱਥੇ ਕਿੰਨੇ ਕੁ ਕੰਮ ਹੋਣ ਵਾਲੇ ਬਾਕੀ ਨੇ?
ਵੇਖੋ ਜੀ, ਇੱਕ ਤੇ ਇਹਦੇ ਵਿੱਚ ਜਿਹੜੀ ਹੈ ਨਾ ਗਰਾਊਂਡ ਨਹੀਂ ਹੈਗੀ ਸਾਡੇ ਕੋਲ ਬੱਚਿਆਂ ਦੇ ਖੇਡਣ ਲਈ।
ਜੀ ਜੀ
ਸਾਡੀ ਕੋਸ਼ਿਸ਼ ਹੋਏਗੀ ਕਿ ਨਗਰ ਪੰਚਾਇਤ ਬਣਨ ਤੋਂ ਬਾਅਦ ਪਹਿਲਾ ਮਤਾ ਜਿਹੜਾ ਆ ਉਹ ਅਸੀਂ ਗਰਾਊਂਡ ਦਾ ਪਾਵਾਂਗੇ, ਕਿਉਂਕਿ ਸਾਡੇ ਜਿਹੜੀ ਆ ਉਹ ਇਲਾਕੇ 'ਚ ਗਰਾਊਂਡ ਨਹੀਂ ਹੈਗੀ। ਅਸੀਂ ਬੱਚਿਆਂ ਦੇ ਖੇਡਣ ਲਈ ਜਿਹੜਾ ਉਹ ਗਰਾਊਂਡ ਬਣਾਵਾਂਗੇ। ਦੂਜਾ ਇੱਕ ਜੰਜ ਘਰ ਉੱਧਰ ਵੀ ਬਣਿਆ ਹੈ, ਕਮਿਊਨਿਟੀ ਹਾਲ।
ਜੀ
ਇੱਕ ਕਮਿਊਨਿਟੀ ਹਾਲ ਮੈਂ ਗਾਂਧੀ ਨਗਰ ਵਾਲੇ ਪਾਸੇ ਜਿਹੜਾ ਆ ਉਹ ਆਪਾਂ ਮਿਆਦੀਆਂ ਸਾਹਿਬ ਨੂੰ ਕਹਿ ਕੇ ਇੱਕ ਕਮਿਊਨਿਟੀ ਹਾਲ ਜਿਹੜਾ ਆ ਉਹ ਇੱਧਰ ਗਾਂਧੀ ਨਗਰ ਵਾਲੀ ਸਾਈਡ ਵੀ ਜਿਹੜਾ ਆ ਉਹ ਬਣਾ ਕੇ ਦਾਂਗੇ, ਤਾਂ ਕਿ ਸਾਡੇ ਸਮਾਜ ਨੂੰ ਜਿਹੜਾ ਆ ਉਹ ਸੁਖਿਆਈ ਹੋ ਸਕੇ ਵਿਆਹ ਸ਼ਾਦੀ ਲਈ, ਕਿਉਂਕਿ ਸਾਰਾ ਇਲਾਕਾ ਗਰੀਬ ਆ। ਅਸੀਂ ਚਾਹੁੰਦੇ ਹਾਂ ਵੀ ਇੱਕ ਜੰਜ ਘਰ ਜਿਹੜਾ ਆ ਇੱਧਰ ਵੀ ਬਣਾ ਕੇ ਦਿੱਤਾ ਜਾਵੇ, ਤੇ ਜਦੋਂ ਵੀ ਮਤਾ ਪਿਆ ਨਗਰ ਪੰਚਾਇਤ ਹੋਈ ਤੇ ਉਸ ਵੇਲੇ ਵੀ ਜਿਹੜਾ ਆ ਆਪਾਂ ਇੱਕ ਮਤਾ ਪਾ ਕੇ ਜੰਜ ਘਰ ਲਈ ਜ਼ਰੂਰ ਬਜਟ ਲਿਆਵਾਂਗੇ ਜੀ।
ਜੀ ਜੀ। ਦਿਆਲ ਸਿੰਘ ਜੀ, ਅਗਲਾ ਸਵਾਲ ਹੈ ਕਿ ਜਿਵੇਂ ਦੇਖੋ ਸਰਕਾਰ ਵੱਲੋਂ 2022 ਵਿੱਚ ਸਰਕਾਰ ਆਮ ਆਦਮੀ ਪਾਰਟੀ ਦੀ ਬਣਦੀ ਹੈ ਤੇ ਸਰਕਾਰ ਵੱਲੋਂ ਕੰਮ ਕੀਤੇ ਜਾ ਰਹੇ ਨੇ, ਜੋ ਆਪਣੇ ਲੈਵਲ ਤੇ ਸਰਕਾਰ ਨੇ ਕੰਮ ਕੀਤੇ ਨੇ, ਕੁਝ ਵਾਅਦੇ ਕੀਤੇ ਸੀ ਸਰਕਾਰ ਨੇ ਲੋਕਾਂ ਦੇ ਨਾਲ, ਕਿ ਅੱਜ ਆਪਾਂ ਚੋਣ ਲੜ ਰਹੇ ਹਾਂ, ਕਿ ਉਹ ਵਾਅਦੇ ਜਿਹੜੇ ਸਰਕਾਰ ਪੂਰੇ ਕਰ ਚੁੱਕੀ ਹੈ?
90% ਵਾਅਦੇ ਜਿਹੜੇ ਆ ਉਹ ਪੂਰੇ ਹੋ ਚੁੱਕੇ।
ਜੀ
ਇੱਕ ਅੱਧਾ ਬੀਬੀਆਂ ਵਾਲੇ 1000 ਰੁਪਈਏ ਦਾ ਜਿਹੜਾ ਆ ਉਹ ਵਾਅਦਾ ਰਹਿੰਦਾ ਹੈ, ਉਹ ਵੀ ਸਾਨੂੰ ਪਾਰਟੀ ਵੱਲੋਂ ਕੱਲ੍ਹ ਹੀ ਮਿਆਦੀਆਂ ਸਾਹਿਬ ਮੈਨੂੰ ਦੱਸ ਰਹੇ ਸੀ
ਜੀ ਜੀ ਜੀ
ਕਿ ਉਹ ਸ਼ਾਇਦ ਅਗਲੇ ਮਹੀਨੇ ਹੀ ਜਿਹੜਾ ਆ ਉਹ 1-1 ਹਜ਼ਾਰ ਰੁਪਈਆ ਬੀਬੀਆਂ ਦਾ ਵੀ ਜਿਹੜਾ ਆ ਉਹ ਚਾਲੂ ਹੋ ਜਾਣਾ ਜੀ।
ਜੀ।
ਬਾਕੀ ਜਿਹੜੇ ਆ ਬਿਜਲੀ ਦਾ ਬਿੱਲ ਆ, ਉਹ ਜ਼ੀਰੋ ਆ ਰਿਹਾ ਸਾਰਿਆਂ ਨੂੰ।
ਜੀ ਜੀ।
ਸਾਡੇ ਏਰੀਏ 'ਚ ਬਿਲਕੁਲ ਜ਼ੀਰੋ ਬਿੱਲ ਆ ਰਿਹਾ ਜੀ। ਲੋਕ ਨਜ਼ਾਰੇ ਲੈ ਰਹੇ ਨੇ ਇਸ ਵਾਅਦੇ ਦੇ, ਕਿਉਂਕਿ ਲੋਕਾਂ ਨੂੰ ਇਹ ਨਹੀਂ ਫਿਕਰ ਹੈਗਾ ਕਿ ਅਸੀਂ ਯਾਰ ਬਿੱਲ ਤਾਰਨਾ।
ਜੀ ਜੀ।
ਸਭ ਤੋਂ ਵੱਡੀ ਫਿਰ ਸਾਡੇ ਏਰੀਏ 'ਚ ਦੋ ਮੁਹੱਲਾ ਕਲੀਨਿਕ ਖੋਲ੍ਹਿਆ ਜੀ,
ਜੀ।
ਜਿਹਦੇ ਵਿੱਚ ਘੱਟੋ ਘੱਟ 500 ਬੰਦਾ ਰੋਜ਼ ਦੀ ਦਵਾਈ ਜਿਹੜੀ ਆ, 400 ਬੰਦਾ ਜਿਹੜਾ ਉਹ ਦੋ ਮੁਹੱਲਾ ਕਲੀਨਿਕਾਂ 'ਚ ਭੁਗਤ ਜਾਂਦਾ ਹੈ।
ਜੀ, ਮੁਫਤ ਲੈ ਰਿਹਾ।
ਜਿਹੜਾ ਮੁਫਤ ਦਵਾਈਆਂ ਆ, ਮੁਫਤ ਟੈਸਟ ਨੇ, ਸਾਰਾ ਕੁਝ ਮੁਫਤ ਹੈ ਜੀ। ਇਹ ਬੜੀ ਵੱਡੀ ਗੱਲ ਹੈ ਕਿ ਲੋਕਾਂ ਦੇ ਪਿੰਡਾਂ 'ਚ ਕਈਆਂ ਥਾਵਾਂ ਤੇ ਇੱਕ ਨਹੀਂ ਬਣਿਆ।
ਜੀ।
ਸਾਡੇ ਸਰਦਾਰ ਬਲਦੇਵ ਸਿੰਘ ਮਿਆਦੀਆਂ ਜੀ ਨੇ ਸਾਡੇ ਏਰੀਏ 'ਚ ਦੋ ਮੁਹੱਲਾ ਕਲੀਨਿਕ ਲਿਆ ਕੇ ਦਿੱਤੇ।
ਵਾਹ ਜੀ ਵਾਹ।
ਹਾਂਜੀ,
ਪ੍ਰਚਾਰ ਹੋ ਰਿਹਾ ਹੈ, ਗਲੀਆਂ ਦੇ ਵਿੱਚ, ਘਰਾਂ ਦੇ ਵਿੱਚ ਜਾਣ ਦਾ ਤੁਹਾਨੂੰ ਮੌਕਾ ਮਿਲਦਾ ਹੋਵੇਗਾ। ਕਿੰਨੀ ਜਿਹੜੀ ਵੋਟ ਹੈ ਤੁਹਾਡੀ ਵਾਰਡ ਦੇ ਅੰਦਰ ਆਉਂਦੀ ਹੈ, ਉਹਦੇ ਵਿੱਚ ਕਿੱਦਾਂ ਦਾ ਰਿਸਪੌਂਸ ਜਿਹੜਾ ਤੁਹਾਨੂੰ ਮਿਲ ਰਿਹਾ ਹੈ?
ਮੇਰੇ ਹੀ ਵਾਰਡ ਦੇ ਵਿੱਚ ਲਗਭਗ 900 ਵੋਟ ਹੈਗੀ ਹੈ
ਜੀ।
ਤੇ ਬਹੁਤ ਵਧੀਆ ਰਿਸਪੌਂਸ ਮਿਲ ਰਿਹਾ, ਕਿਉਂਕਿ ਮੈਂ ਜਦੋਂ ਜਵਾਨੀ ਚੜ੍ਹਿਆ ਉਦੋਂ ਹੀ ਸਮਾਜ ਦੀ ਮੈਂ ਆਪਣੇ ਦੀ ਸੇਵਾ ਕਰ,
ਜੀ।
ਕਿਉਂਕਿ ਮੈਂ ਕੋਈ ਨਵਾਂ ਨਹੀਂ, ਪਰ ਮੈਂ ਜਿੰਨਾ ਭਾਵੇਂ ਗਰੀਬ ਸਾਂ, ਪਰ ਮੈਂ ਆਪਣੇ ਸਮਾਜ ਦੇ ਹਰ ਦੁੱਖ ਸੁੱਖ ਦੇ ਵਿੱਚ ਭਾਈਵਾਲ ਬਣਿਆ ਆ, ਜਿੰਨਾ ਵੀ ਮੇਰੇ ਕੋਲ ਹੋ ਸਕਿਆ ਆ, ਤੇ ਮੈਂ ਸਦਾ ਹੀ ਆਪਣੇ ਭਾਈਚਾਰੇ ਦੇ ਨਾਲ ਰਿਹਾ ਔਰ ਹਰ ਕੰਮ ਜਿਹੜਾ ਆ ਅੱਗੇ ਹੋ ਕੇ ਭਾਈਚਾਰੇ ਦਾ ਕੀਤਾ ਆ।
ਭਾਈਵਾਲ ਬਣਿਆ। ਜੀ। ਜੀ ਜੀ।
ਕਿਸੇ ਨਾਲ ਕੋਈ ਅੱਜ ਤੱਕ ਮੈਂ ਠੱਗੀ ਨਹੀਂ ਮਾਰੀ,
ਜੀ ਜੀ।
ਕੋਈ ਜਿਹੜਾ ਆ ਅੱਜ ਤੱਕ ਬੁਰਾ ਕੰਮ ਨਹੀਂ ਕੀਤਾ, ਕੋਈ ਨਸ਼ਾ ਨਹੀਂ ਕਿਸੇ ਨੂੰ ਮੁਹੱਈਆ ਕਰਵਾਇਆ।
ਜੀ ਜੀ।
ਇਸ ਕਰਕੇ ਮੈਂ ਆਪਣੇ ਸਮਾਜ ਨੂੰ ਜਿਹੜਾ ਆ ਉਹ ਅੱਗੇ ਲੈ ਕੇ ਜਾਣਾ ਚਾਹੁੰਦਾ ਆ, ਪੜ੍ਹਾਈ ਵਾਲੇ ਪਾਸੇ ਲੈ ਕੇ ਚਾਹੁੰਦਾ, ਤਾਂ ਕਿ ਮੇਰਾ ਸਮਾਜ ਜਿਹੜਾ ਆ ਉਹ ਨਸ਼ਿਆਂ ਤੋਂ ਦੂਰ ਹੋ ਕੇ ਤੇ ਆਪਣੇ ਸਮਾਜ ਦੀ ਜਿਹੜੀ ਆ ਉਹ ਪੜ੍ਹ ਲਿਖ ਕੇ ਸੇਵਾ ਕਰੇ।
ਜੀ। ਦਿਆਲ ਸਿੰਘ ਜੀ, ਦੇਖੋ ਸਰਕਾਰਾਂ ਆਉਂਦੀਆਂ ਨੇ, ਲੋਕਤੰਤਰ ਹੈ, ਲੋਕ ਸਰਕਾਰ ਨੂੰ ਬਦਲ ਵੀ ਦਿੰਦੇ ਨੇ। ਤੁਹਾਨੂੰ ਪਤਾ ਪਹਿਲਾਂ ਅਕਾਲੀ ਦਲ ਸੀ, ਕਾਂਗਰਸ ਸਰਕਾਰਾਂ ਚੱਲਦੀਆਂ ਸੀ, ਲੋਕਾਂ ਦਾ ਇੱਕ ਰਾਮ ਵੇ ਬਣਿਆ, ਫਿਰ ਲੋਕਾਂ ਨੇ ਬਦਲ ਦਿੱਤਾ, ਬਦਲਾਅ ਲਿਆਂਦਾ। ਲੋਕਾਂ ਨੇ ਕਿਹਾ ਕਿ ਬਦਲਾਅ ਲਿਆਉਣਾ ਹੈ, ਬਦਲਾਅ ਲਿਆਂਦਾ। ਤੁਹਾਨੂੰ ਪਤਾ ਲੋਕ ਅਵੇਅਰਨੈਸ ਹੋ ਗਏ ਨੇ। ਜੇ ਲੋਕ ਦੂਸਰਿਆਂ ਨੂੰ ਬਦਲ ਕੇ ਇਹਨਾਂ ਨੂੰ ਲਿਆ ਸਕਦੇ ਨੇ ਤੇ ਤੁਸੀਂ ਇਸ ਗੱਲ ਨੂੰ ਸਮਝਦੇ ਹੋਵੋਗੇ, ਮਤਲਬ ਲੋਕ ਜਿਹੜੇ ਨੇ ਉਹ ਅਵੇਅਰਨੈਸ ਨੇ, ਲੋਕ ਹਰ ਗੱਲ ਨੂੰ ਜਾਣਦੇ ਨੇ।
ਬਿਲਕੁਲ
ਲੋਕ ਅੱਜ ਕੱਲ੍ਹ ਲੋਕ ਗੱਲਾਂ ਵਿੱਚ ਆਉਣ ਵਾਲੇ ਨਹੀਂ, ਹਨਾ।
ਬਿਲਕੁਲ
ਲੋਕ ਸਵਾਲ ਕਰਦੇ ਨੇ, ਲੋਕਾਂ ਨੂੰ ਪਤਾ ਲੱਗ ਚੁੱਕਾ ਹੈ ਕਿ ਜਿਹੜੀਆਂ ਸਹੂਲਤਾਂ ਆਪਾਂ ਕਹਿ ਰਹੇ ਹਾਂ, ਜੋ ਜੋ ਗੱਲਾਂ ਕਹਿ ਰਹੇ ਹਾਂ, ਕਿ ਆਪਾਂ ਉਹ ਸਰਕਾਰ ਸਾਡੀ ਕਰ ਪਾਵੇਗੀ, ਅਸੀਂ ਕਰ ਪਾਵਾਂਗੇ?
ਜੀ, ਹੋ ਰਹੀਆਂ ਜੀ, ਕਰ ਦਿੱਤੀਆਂ ਗਈਆਂ ਜਿਹੜੀਆਂ ਨਾ।
ਜੀ।
ਇੱਕ ਤੇ ਵੇਖੋ ਨਾ, ਸਰਕਾਰਾਂ ਜਦੋਂ ਵੀ ਆਉਂਦੀਆਂ ਸੀ, ਮੈਂ ਵੀ ਵੇਖਿਆ ਹੈ ਸਰਕਾਰਾਂ ਨੂੰ, ਜਦੋਂ ਵੀ ਸਰਕਾਰ ਆਉਂਦੀ ਸੀ ਉਹ ਸਿਰਫ 6 ਮਹੀਨੇ ਪਹਿਲਾਂ ਕੰਮ ਸ਼ੁਰੂ ਕਰਦੀ ਸੀ।
ਜੀ।
ਮਲਕੀਤ ਭਾਜੀ, 6 ਮਹੀਨੇ ਕੰਮ ਸ਼ੁਰੂ ਹੁੰਦਾ ਸੀ ਜਦੋਂ ਸਰਕਾਰ ਦਾ ਜਾਣਾ ਹੁੰਦਾ ਸੀ, ਉਦੋਂ ਕੰਮ ਸ਼ੁਰੂ ਹੁੰਦੇ ਸੀ। ਪਰ ਇਹ ਜਦੋਂ ਦੀ ਸਰਕਾਰ ਬਣੀ ਆ, ਉਦੋਂ ਦੀ ਲਗਭਗ 47 48 ਹਜ਼ਾਰ ਜਿਹੜੀਆਂ ਨੌਕਰੀਆਂ ਹੈ, ਉਹ ਉਹਨਾਂ ਬੰਦਿਆਂ ਨੂੰ ਮਿਲੀਆਂ ਜਿਹੜੇ ਯੋਗ ਸੀ ਪੜ੍ਹਾਈ ਦੇ ਨਾਲ ਤੇ ਔਰ ਕੋਈ ਰਿਸ਼ਵਤ ਦੇ ਨਾਲ ਨਹੀਂ ਮਿਲੀ।
ਜੀ
ਸਾਰਿਆਂ ਨੂੰ ਜਿਹੜੀ ਆ ਉਹ ਨਿਰਪੱਖ ਹੋ ਕੇ ਨੌਕਰੀਆਂ ਦਿੱਤੀਆਂ ਗਈਆਂ 50,000। ਨਹੀਂ ਤੇ ਐਂਡ ਤੇ ਭਰਾਉਂਦੇ ਹੁੰਦੇ ਸੀ ਨੌਕਰੀਆਂ ਵੀ ਹੁਣ ਨੌਕਰੀਆਂ ਜਿਹੜੀਆਂ ਖੁੱਲ ਚੁੱਕੀਆਂ 6 ਮਹੀਨੇ, ਉਹ ਕਾਗਜ਼ਾਂ ਦੇ ਵਿੱਚ ਹੀ ਰਹਿ ਜਾਂਦੀਆਂ ਸੀ। ਪਰ ਭਗਵੰਤ ਮਾਨ ਜੀ ਦੀ ਸਰਕਾਰ ਨੇ ਜਿਹੜੀ ਉਹ 50,000 ਦੇ ਲਗਭਗ ਨੌਕਰੀਆਂ ਦਿੱਤੀਆਂ, ਜਿਹਦੇ ਤੋਂ ਮੇਰੇ ਸਮਾਜ ਨੂੰ ਵੀ ਲਗਭਗ 13-14 ਹਜ਼ਾਰ ਮੇਰੇ ਸਮਾਜ ਨੂੰ ਵੀ ਉੱਚ ਨੌਕਰੀਆਂ।
ਦਿਆਲ ਸਿੰਘ ਜੀ, ਪਾਰਟੀ ਕੰਮ ਕਰ ਰਹੀ ਹੈ। ਆਪ ਜੀ ਨੇ ਦੱਸਿਆ ਕਿ ਪਾਰਟੀ ਨੇ ਸਾਰੇ ਕੰਮ ਜਿਹੜੇ ਕੀਤੇ ਨੇ, ਵਾਅਦੇ ਜਿਹੜੇ ਕੀਤੇ ਸੀ ਉਹ ਨਿਭਾਏ ਨੇ। ਇੱਕ ਵਾਅਦਾ ਰਹਿ ਗਿਆ ਜਿਹੜਾ ਬੀਬੀਆਂ ਨੂੰ 1-1 ਹਜ਼ਾਰ ਰੁਪਇਆ ਭੈਣਾਂ ਨੂੰ ਜਿਹੜਾ ਉਹਨਾਂ ਨੇ ਭੱਤਾ ਲਾਉਣਾ ਸੀਗਾ, ਉਹ ਨਹੀਂ ਹਜੇ ਤੱਕ ਲੱਗ ਸਕਿਆ। ਉਹਦਾ ਵਾਅਦਾ ਸਰਕਾਰ ਅਜੇ ਤੱਕ ਕਰ ਰਹੀ ਹੈ ਕਿ ਕਦੋਂ ਤੱਕ ਕਰਾਂਗੇ, ਹਨਾ। ਜਦੋਂ ਤੁਸੀਂ ਪਾਰਟੀ ਵਾਸਤੇ ਪ੍ਰਚਾਰ ਵਾਸਤੇ ਜਾਂਦੇ ਹੋ, ਅੱਜ ਵੋਟਾਂ ਦਾ ਪ੍ਰਚਾਰ ਚੱਲ ਰਿਹਾ ਹੈ, ਤੁਸੀਂ ਘਰੋਂ ਘਰੀ ਵੋਟਾਂ ਮੰਗਣ ਵਾਸਤੇ ਜਾਣਾ ਹੈ, ਇਹ ਤਾਂ ਤੁਹਾਡੇ ਵੱਲੋਂ ਹੋ ਗਿਆ। ਤੁਸੀਂ ਪਹਿਲਾਂ ਵੀ ਮੇਰੇ ਨਾਲ ਗੱਲ ਕਰ ਚੁੱਕੇ ਕਿ ਜੰਜ ਘਰ ਬਣਾਉਣਾ ਹੈ, ਉਹਦੀ ਉਸ ਤੁਹਾਡੀ ਸੋਚ ਹੈ ਹਨਾ ਕਿ ਇੱਥੇ ਆਹ ਕੰਮ ਕਰਨੇ ਨੇ। ਪਰ ਲੋਕਾਂ ਦੀ ਕੀ ਮੰਗ ਹੈ, ਲੋਕ ਕੀ ਚਾਹੁੰਦੇ ਨੇ ਤੁਹਾਡੇ ਕੋਲੋਂ, ਅੱਜ ਕੀ ਮੰਗ ਕਰ ਰਹੇ ਨੇ?
ਲੋਕ ਭਾਜੀ ਜਿਹੜੇ ਰਹਿ ਚੁੱਕੇ ਕੰਮ ਆ ਨਾ, ਗਲੀਆਂ ਨਾਲੀਆਂ ਤੋਂ 70 ਸਾਲਾਂ ਤੋਂ ਗਲੀਆਂ ਨਾਲੀਆਂ ਇਹ ਸਰਕਾਰਾਂ ਬਣਾਉਂਦੀਆਂ ਰਹੀਆਂ।
ਜੀ ਜੀ ਜੀ
ਜਿੰਨੇ ਟਾਈਮ ਤੋਂ ਦੇਸ਼ ਆਜ਼ਾਦ ਹੋਇਆ, ਗਲੀਆਂ ਨਾਲੀਆਂ ਤੋਂ ਬਗੈਰ ਸਾਡੇ ਦੇਸ਼ ਦੇ ਅੰਦਰ ਕੋਈ ਕੰਮ ਇਹਨਾਂ ਕਰਨ ਹੀ ਨਹੀਂ ਦਿੱਤਾ।
ਜੀ
ਅਜੇ ਮੁਹੱਲਾ ਕਲੀਨਿਕ ਦੀ ਪਹਿਲਾਂ ਮੈਂ ਤੁਹਾਡੇ ਨਾਲ ਗੱਲ ਕੀਤੀ ਸੀ, ਇਹ ਲੋਕਾਂ ਨੂੰ ਇੱਕ ਨਵੀਂ ਦੇਣ ਆ ਆਮ ਆਦਮੀ ਪਾਰਟੀ ਦੀ ਸਰਕਾਰ।
ਜੀ ਜੀ ਜੀ
ਇਹ ਲੋਕਾਂ ਨੂੰ ਸਾਡੇ ਪਿੰਡ ਦੇ ਵਿੱਚ ਹੀ ਬਹੁਤ ਸਾਰੇ ਮੈਡੀਕਲ ਸਟੋਰਾਂ ਤੋਂ ਦਵਾਈ ਲੈਂਦੇ ਸੀ ਲੋਕ, ਅੱਜ ਉਹ ਸਿੱਧੇ MBBS doctor ਕੋਲ ਦਵਾਈ ਲੈਣ ਲੱਗੇ।
ਜੀ ਜੀ
ਇਹ ਕਿੱਡੀ ਵੱਡੀ ਸਹੂਲਤ ਆ। ਉਹਨਾਂ ਦੇ ਟੈਸਟ ਫ੍ਰੀ, ਮੈਂ ਤੁਹਾਨੂੰ ਪਹਿਲਾਂ ਵੀ ਦੱਸ ਚੁੱਕਾ, ਟੈਸਟ ਫ੍ਰੀ ਹੋ ਚੁੱਕੇ ਨੇ।
ਜੀ
ਉਧਰੋਂ ਹਟ ਕੇ ਅਸੀਂ ਗਲੀਆਂ ਨਾਲੀਆਂ ਤੋਂ ਹਟ ਕੇ ਕੁਝ ਸਮਾਜ ਨੂੰ ਇਹੋ ਜਿਹਾ ਦੇਣਾ ਹੈ ਕਿ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਸਾਡਾ ਸਮਾਜ ਹੈ ਨਾ, ਉਹ ਸਰੀਰਕ ਪੱਖੋਂ ਤੇ ਪੜ੍ਹਾਈ ਪੱਖੋਂ ਉਹ ਜਿਹੜਾ ਆ ਉਹਨੂੰ ਅੱਗੇ ਲਿਆਂਦਾ ਜਾਵੇਗਾ।
ਜੀ
ਜਿਵੇਂ ਸਾਡੇ 70 ਸਾਲ ਹੋ ਗਿਆ, ਇਹ 1857 ਚ ਸਕੂਲ ਬਣਿਆ ਸੀ, ਸਰਕਾਰੀ ਸਕੂਲ।
ਸਰਕਾਰੀ ਸਕੂਲ 'ਚ। ਜੀ ਜੀ।
ਇਹਦੇ ਚ ਮੈਡੀਕਲ ਤੇ ਨਾਨ ਮੈਡੀਕਲ ਸਬਜੈਕਟ ਹੀ ਨਹੀਂ ਆਉਣ ਦਿੱਤਾ ਇਹਨਾਂ ਸਰਕਾਰਾਂ ਨੇ ਕਿ ਇੱਥੋਂ ਦੇ ਬੱਚੇ ਜਿਹੜੇ ਉਹ ਡਾਕਟਰ ਨਾ ਬਣ।
ਕੀ ਇਹਨਾਂ ਸਰਕਾਰਾਂ ਨੇ, ਪਿਛਲੀਆਂ ਸਰਕਾਰਾਂ ਦੀ ਗੱਲ ਕਰਦੇ ਹੋ ਤੁਸੀਂ ਵੀ ਇਹਨਾਂ ਨੇ ਮੈਡੀਕਲ ਜਾਂ ਨਾਨ ਮੈਡੀਕਲ ਸਬਜੈਕਟ ਨਹੀਂ ਆਉਣ ਦਿੱਤਾ, ਕੀ ਤੁਹਾਡੀ ਸਰਕਾਰ ਇਹ ਵਾਅਦਾ ਕਰਦੀ ਹੈ ਕਿ ਅਸੀਂ ਨਾਨ ਮੈਡੀਕਲ ਜਾਂ ਮੈਡੀਕਲ ਲਿਆਵਾਂਗੇ?
ਹਾਂਜੀ, ਮੈਂ ਕਿਹਾ ਜੀ ਐਸੇ ਸੈਸ਼ਨ ਤੋਂ ਹੀ ਅਸੀਂ ਜਿਹੜੇ ਆ ਇਹ ਸਬਜੈਕਟ ਜਿਹੜਾ ਕੱਲ੍ਹ ਹੀ ਮੇਰੀ ਬਿਆਦੀ, ਪਰਸੋਂ ਮੇਰੀ ਬਿਆਦੀ ਸਾਹਿਬ ਨਾਲ ਗੱਲ ਹੋਈ ਸੀ, ਕਿ ਮੈਂ, ਕਿਉਂਕਿ ਤੁਸੀਂ ਕਹੋਗੇ ਵੀ ਇਹ ਕੱਲ੍ਹ ਦੀ ਗੱਲ ਜਾਂ ਪਰਸੋਂ ਦੀ ਕਿਉਂ ਕਰਦਾ।
ਜੀ ਜੀ।
ਮੈਂ ਮਹਿਦੀਆ ਸਾਹਿਬ ਦੇ ਬਹੁਤ ਕਲੋਜ਼ ਹਾਂ ਤੇ ਉਹ ਮੈਨੂੰ ਪੁੱਛਦੇ ਰਹਿੰਦੇ ਨੇ ਵੀ ਤੇਰੇ ਏਰੀਏ 'ਚ ਕਿਹੜੀ ਕਿਹੜੀ ਘਾਟ ਹੈ।
ਜੀ।
ਤੇ ਮੈਂ ਸਮਾਜ ਦਾ ਜਾਂ ਪਿੰਡ ਦਾ ਦਰਦੀ ਹੋਣ ਦੇ ਨਾਤੇ ਮੈਂ ਨਿੱਕੀ ਨਿੱਕੀ ਗੱਲ ਉਹਨਾਂ ਨੂੰ ਕਰਦਾ ਕਿ ਤੁਸੀਂ ਆ ਜਿਹੜੀ ਹੈ ਨਾ, ਮੇਰੇ ਪਿੰਡ 'ਚ ਆਹ ਵੀ ਘਾਟ ਰਹਿ ਗਈ ਜੀ, ਮੇਰੇ ਪਿੰਡ 'ਚ ਆਹ ਵੀ ਘਾਟ ਰਹਿ ਗਈ ਜੀ।
ਜੀ।
ਮੈਂ ਇਹ ਕਹਿੰਦਾ ਵੀ ਇਹ ਜਿਹੜਾ ਨਾਨ ਮੈਡੀਕਲ ਤੇ ਮੈਡੀਕਲ ਆ, ਜਿੱਦਣ ਮੇਰੇ ਸਕੂਲ ਦੇ ਅੰਦਰ ਆ ਗਿਆ ਤੇ ਅਬੋਂ, ਕਿਉਂਕਿ ਇਹ ਲਾਗੂ ਕਰਵਾ ਚੁੱਕੇ ਨੇ, ਥੋੜਾ ਟਾਈਮ ਲੱਗੂਗਾ ਐਤਕਾਂ ਦੇ ਸੈਸ਼ਨ 'ਚ ਜਿਹੜਾ ਹੁਣ ਆਉਣੇ ਆ ਬੱਚੇ ਦਾਖਲ ਹੋਣਗੇ, ਉਹ ਮੈਡੀਕਲ ਔਰ ਨਾਨ ਮੈਡੀਕਲ ਜਿਹੜਾ ਮੇਰਾ ਸ਼ਹਿਰ ਆ, ਉੱਥੇ ਬੱਚੇ ਪੜ੍ਹਨਗੇ ਤੇ ਡਾਕਟਰ ਬਣਨਗੇ।
ਇਹ ਦਿਆਲ ਸਿੰਘ ਜੀ, ਬੜੀ ਵੱਡੀ ਗੱਲ ਹੈ। ਜੇ ਪਹਿਲੀਆਂ ਸਰਕਾਰਾਂ ਨਾਨ ਮੈਡੀਕਲ ਮੈਡੀਕਲ ਨਹੀਂ ਲਿਆ ਸਕਦੀਆਂ, ਆਪ ਦੀ ਸਰਕਾਰ ਨੇ, ਆਮ ਆਦਮੀ ਪਾਰਟੀ ਸਰਕਾਰ ਨੇ ਵਾਅਦਾ ਕੀਤਾ ਹੈ ਕਿ ਸਰਕਾਰੀ ਸਕੂਲ ਰਾਜਾਸਾਂਸੀ ਵਿੱਚ ਨਾਨ ਮੈਡੀਕਲ ਮੈਡੀਕਲ, ਤੁਸੀਂ ਚੈਨਲ ਤੇ ਬੋਲ ਰਹੇ ਹੋ, ਦੇਖੋ ਸੈਸ਼ਨ ਸ਼ੁਰੂ ਹੋਣ ਵਾਲਾ ਹੈ, ਠੀਕ ਹੈ, ਲੋਕਾਂ ਨੇ ਸਵਾਲ ਕਰਨਾ ਹੈ ਕਿ ਨਾਨ ਮੈਡੀਕਲ ਮੈਡੀਕਲ ਦਾ ਇੱਕ ਆਪ ਜੀ ਨੇ ਵਾਅਦਾ ਕੀਤਾ ਸੀ, ਉਹ ਨਹੀਂ ਆ ਸਕਿਆ। ਕੀ ਸਰਕਾਰ ਪੱਕਾ ਵਾਅਦਾ ਕਰਦੀ ਹੈ ਕਿ ਪਿਛਲੀਆਂ ਸਰਕਾਰਾਂ ਵਾਂਗੂ ਇਹ ਵੀ ਉਦੋਂ ਵਾਅਦਾ ਰਹਿ ਜਾਵੇਗਾ?
ਇਹ ਵਾਅਦਾ ਨਹੀਂ ਹੈ ਜੀ, ਇਹ ਸਾਡੇ ਸਮਾਜ ਲਈ ਕੰਮ ਕਰਨ ਵਾਲੀ ਗੱਲ।
ਜੀ। ਜੀ।
ਇਹ ਵਾਅਦਾ ਨਹੀਂ ਹੈ, ਇਹ ਬਹੁਤ ਜ਼ਰੂਰੀ ਹੈ, ਕਿਉਂਕਿ ਸਾਡੇ ਇਲਾਕੇ ਦੇ ਵਿੱਚ ਇੱਕ ਛੋਟਾ ਜਿਹਾ ਕਸਬਾ ਵੀ ਨਹੀਂ ਆ ਕੁੱਕੜਾਂ ਵਾਲਾ, ਉੱਥੇ ਮੈਡੀਕਲ ਤੇ ਨਾਨ ਮੈਡੀਕਲ, ਇੱਧਰ ਹੇਰ ਆ ਜੀ, ਉੱਥੇ ਵੀ ਮੈਡੀਕਲ ਤੇ ਨਾਨ ਮੈਡੀਕਲ ਹੈਗਾ, ਇੱਕ ਐਡਾ ਵੱਡਾ ਕਸਬਾ ਆ।
ਕੰਮ ਤਾਂ ਬੜਾ ਜ਼ਰੂਰੀ ਹੈ। ਜੀ। ਹਾਂਜੀ। ਜੀ।
ਇੱਥੋਂ ਦੀਆਂ ਸਰਕਾਰਾਂ ਨੇ ਜਿਹੜਾ ਆ ਉਹ ਹੋਣ ਹੀ ਨਹੀਂ ਦਿੱਤਾ। ਸਮੇਂ ਦੀਆਂ ਇਹ ਹਕੂਮਤਾਂ ਜਿਹੜੀਆਂ ਰਹੀਆਂ, ਚਾਹੇ ਉਹ ਅਕਾਲੀ ਹੋਣ ਚਾਹੇ ਉਹ ਕਾਂਗਰਸੀ ਹੋਣ, ਇਹਨਾਂ ਸਾਡੇ ਸ਼ਹਿਰ ਵੱਲ ਇਸ ਪੱਖੋਂ ਧਿਆਨ ਨਹੀਂ ਦਿੱਤਾ ਕਿ ਇੱਥੋਂ ਦੇ ਬੱਚੇ ਪੜ੍ਹ ਲਿਖ ਕੇ ਡਾਕਟਰ ਨਾ ਬਣ ਜਾਣ।
ਦਿਆਲ ਸਿੰਘ ਜੀ, ਇਹ ਤਾਂ ਹੋ ਗਈ ਵਿਕਾਸ ਦੀ ਗੱਲ ਕਿ ਜੋ ਜੋ ਵਿਕਾਸ ਸਰਕਾਰ ਕਰ ਰਹੀ ਹੈ ਜਾਂ ਅੱਗੇ ਵਾਅਦੇ ਕੀਤੇ ਨੇ ਸਰਕਾਰ ਪੂਰੀ ਕਰੇਗੀ। ਆਪਣੀ ਪਾਰਟੀ ਵੱਲੋਂ ਆਪਣੀ ਜਿਹੜੀ ਤੁਹਾਡੀ ਵਾਰਡ ਹੈ, ਜਿਹੜੀ ਵਾਰਡ 'ਚ ਤੁਸੀਂ ਇਲੈਕਸ਼ਨ ਲੜ ਰਹੇ ਹੋ, ਆਪਣੇ ਵਰਕਰਾਂ ਨੂੰ, ਆਪਣੇ ਵੋਟਰਾਂ ਨੂੰ, ਸਪੋਰਟਰਾਂ ਨੂੰ ਕੀ ਅਪੀਲ ਕਰਦੇ ਹੋ?
ਮੈਂ ਆਪਣੇ ਸਮਾਜ ਨੂੰ, ਕਿਉਂਕਿ ਐਸੀ ਵਾਰਡ ਹੈ ਜੀ, ਮੈਂ ਆਪਣੇ ਸਮਾਜ ਨੂੰ ਇਹੋ ਹੀ ਅਪੀਲ ਕਰੂੰਗਾ, ਇਹ ਮੇਰੇ ਪਰਿਵਾਰ ਨੇ, ਇਹ ਮੇਰੇ ਵੋਟਰ ਨੇ ਇਹ ਮੇਰੇ ਸਾਰੀ ਵਾਰਡ ਜਿਹੜੀ ਮੇਰਾ ਪਰਿਵਾਰ।
ਜੀ। ਜੀ। ਜੀ ਜੀ।
ਇੱਕ ਕਹਿਣ ਦੀ ਗੱਲ ਹੁੰਦੀ ਆ, ਮੈਂ ਜੋ ਆਪਣੀ ਹੋਸ਼ ਸੰਭਾਲੀ ਆ, ਮੈਂ ਜਿਹੜੇ ਆ ਸਮਾਜ ਸੇਵੀ ਕੰਮਾਂ ਦੇ ਵਿੱਚ ਜਿਹੜੀ ਆ ਉਹ ਸਦਾ ਹੀ ਰੁਚੀ ਰੱਖੀ।
ਜੀ।
ਤੇ ਮੈਂ ਸਾਰੇ ਹੀ ਆਪਣੇ ਸਮਾਜ ਨੂੰ ਇੱਕ ਅਪੀਲ ਕਰੂੰਗਾ, ਬੇਨਤੀ ਕਰੂੰਗਾ ਕਿ ਮੈਨੂੰ ਇੱਕ ਮੌਕਾ ਜਿਹੜਾ ਆ ਦੇ ਕੇ ਵੇਖੋ। ਮੈਂ ਹੱਥ ਬੰਨ੍ਹ ਕੇ ਅਪੀਲ ਵੀ ਕਰਦਾ ਕਿ ਇੱਕ ਮੌਕਾ ਦੇ ਕੇ ਵੇਖੋ। ਤੁਸੀਂ ਬਾਕੀ ਵੀ ਕਾਉਂਸਲਰ ਵੇਖੇ ਹੋਣੇ ਆ, ਮੈਂ ਇੱਕ ਮੌਕਾ ਦੇ ਕੇ ਵੇਖ ਲਿਓ। ਮੈਂ ਉਹ ਕੰਮ ਕਰੂੰਗਾ ਜਿਹੜੇ ਅੱਜ ਤੱਕ ਸਮਾਜ ਦੇ ਅੰਦਰ ਜਾਂ ਇਸ ਏਰੀਏ ਦੇ ਅੰਦਰ ਜਿਹੜੇ ਆ, ਉਹ ਮੈਂ ਵੱਡੇ ਵਾਅਦੇ ਅਜੇ ਜਿਹੜੇ ਮੇਰੇ ਮਨ 'ਚ ਨਾ ਕੁਝ ਹੈਗੇ ਆ ਸਮਾਜ ਲਈ, ਉਹ ਮੈਂ ਨਹੀਂ ਅਜੇ ਬੋਲਣੇ।
ਜੀ।
ਉਦੋਂ ਬੋਲੂੰਗਾ ਜਦੋਂ ਮੈਂ ਕਮੇਟੀ ਦੇ ਅੰਦਰ ਚਲ ਗਿਆ ਤੇ ਉਹ ਉੱਥੋਂ ਨਹੀਂ ਪੈਸਾ ਲਿਆ ਕੇ ਇਸ ਸਮਾਜ ਨੂੰ ਜਿਹੜਾ ਆ ਵਿਕਾਸ ਕਰਵਾਵਾਂ।
ਬਹੁਤ ਵਧੀਆ ਗੱਲ ਕੀਤੀ ਜੀ ਕਿ ਤੁਹਾਨੂੰ ਮੌਕਾ ਦੇਣ ਲੋਕ, ਮੌਕਾ ਦੇਣ ਵੋਟਰ ਸਪੋਰਟਰ ਮੌਕਾ ਦੇਣ ਤੇ ਤੁਸੀਂ ਉਹਨਾਂ ਦੇ ਲਈ ਕੰਮ ਕਰੋਗੇ। ਸੋ ਇਹ ਤਾਂ ਵੇਖੋ, ਤੁਹਾਨੂੰ ਬਣਾਉਣਗੇ, ਸਮਾਂ ਆਵੇਗਾ, ਕਿਹੜੀ ਸਰਕਾਰ ਬਣਦੀ ਹੈ, ਕਿਹੜਾ ਸਮਾਂ ਆਉਂਦਾ ਹੈ, ਕਿਹਦੀ ਕਮੇਟੀ ਬਣਦੀ ਹੈ, ਤੇ ਸਮਾਂ ਆਉਣ ਤੇ ਵੋਟਰਾਂ ਸਪੋਰਟਰਾਂ ਨੇ ਹੀ ਜਿਹੜਾ ਹੈ ਉਹ ਕਲੀਅਰ ਕਰਨਾ ਹੈ ਕਿ ਕਿਹਨੂੰ ਮਾਣ ਬਖਸ਼ਣਾ ਹੈ। ਸੋ ਪਾਰਟੀ ਨੇ ਤੁਹਾਨੂੰ ਵੋਟ ਆਪਣੇ ਜਿਹੜਾ ਆ ਉਮੀਦਵਾਰ ਵਜੋਂ ਐਲਾਨਿਆ ਹੈ। ਸੋ ਆਪ ਤੁਸੀਂ ਸਾਨੂੰ ਅੱਜ ਸਮਾਂ ਦਿੱਤਾ, ਸਾਡੇ ਚੈਨਲ ਨੂੰ ਟਾਈਮ ਦਿੱਤਾ, ਸਮਾਂ ਦੇਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ।
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ, thank you ਜੀ।